ਦੋਸਤੋ, ਇਸ ਵਕਤ ਅਸੀਂ ਬਠਿੰਡਾ ਅ, ਨਹਿਰ ਦੇ ਬਿਲਕੁਲ ਕਿਨਾਰੇ ਤੇ ਖੜੇ ਹਾਂ ਤੇ ਨਹਿਰਾਂ ਟੁੱਟਣ ਦੇ ਕਾਰਨ ਕੀ ਨੇ, ਇਹ ਤੁਸੀਂ ਨੋਟ ਕਰੋ ਅ, ਵੀ ਨਹਿਰਾਂ ਕਿਉਂ ਟੁੱਟਦੀਆਂ ਨੇ, ਸੂਏ ਕਿਉਂ ਟੁੱਟਦੇ ਨੇ। ਆਮ ਤੌਰ ਦੇ ਉੱਤੇ ਪਿੰਡਾਂ ਦੇ ਵਿੱਚ ਚੂਹੇ ਮਾਰ ਮੁਹਿੰਮ ਚੱਲਦੀ ਸੀ, ਸੋ ਮੈਨੂੰ ਨਹੀਂ ਲੱਗਦਾ ਕਿ ਹੁਣ ਕਿਤੇ ਕੋਈ ਚੂਹੇ ਮਾਰ ਮੁਹਿੰਮ ਹੋਏਗੀ। ਆ ਨਹਿਰ ਦੀ ਪਟੜੀ ਹੈ, ਤੁਸੀਂ ਦੇਖ ਸਕਦੇ ਹੋ, ਤੇ ਆਹ ਚੂਹਿਆਂ ਦੀਆਂ ਖੱਡਾਂ ਨੇ, ਤਾਜ਼ਾ ਤਰੀਨ ਖੱਡਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ। ਬਣਾਈ ਦੇ ਵਿੱਚ ਇਹ ਹੈਗੀ ਆ ਤਕਰੀਬਨ, ਆਹ ਪਾਸੇ ਜੰਗਲ ਦਾ ਹੈਗਾ ਥਾਂ ਤੇ ਆਹ ਚੂਹਿਆਂ ਦੀਆਂ ਖੱਡਾਂ ਨੇ। ਸੋ ਚੂਹਿਆਂ ਦੀਆਂ ਖੱਡਾਂ ਨੂੰ ਮਾਰਨ ਦਾ ਕੋਈ, ਹੁਣ ਚੂਹੇ ਵੀ ਜਿਹੜੇ ਹੋ ਗਏ ਜੀ, ਮੈਨੂੰ ਲੱਗਦਾ ਕਿਤੇ ਚੂਹੇ ਮਾਰਨ ਵਾਲਿਆਂ ਦੇ ਵੀ ਪਰਚਾ ਨਾ ਹੋ ਜੇ, ਕਿਉਂਕਿ ਅਕਸਰ ਪਹਿਲਾਂ ਹਮ, ਪਿੰਡਾਂ ਦੇ ਵਿੱਚ ਆਪਾਂ ਛੋਟੇ ਹੁੰਦੇ ਸੀ ਉਦੋਂ ਕੁੱਤਿਆਂ ਨੂੰ ਵੀ ਮਾਰਦੇ ਸੀ, ਜਿਹੜੇ ਅਹ, ਖੂੰਖਾਰ ਕੁੱਤੇ ਹੁੰਦੇ ਸੀ ਉਹਨਾਂ ਨੂੰ ਮਾਰਿਆ ਜਾਂਦਾ ਸੀ। ਹੁਣ ਕੀੜਿਆਂ ਨੂੰ ਵੀ ਲੋਕ ਅਹ, ਦਾਣੇ ਪਾਉਣ ਲੱਗ ਪਏ ਤੇ ਚੂਹਿਆਂ ਨੂੰ ਵੀ ਸ਼ਾਇਦ ਛੇਤੀ ਸ਼ੁਰੂ ਕਰ ਦੇਣਗੇ। ਜਿਹੜੇ ਆਹ ਦੇਖੋ ਹੁਣ ਐਡੀ ਵਧੀਆ ਨਹਿਰ ਬਣੀ ਹੈ ਤੇ ਇਸ ਨਹਿਰ ਦਾ ਟੁੱਟਣ ਦਾ ਜਿਹੜਾ ਕਾਰਨ ਆ ਇਹ ਚੂਹੇ ਹੋਣਗੇ। ਤੁਹਾਨੂੰ ਸਿਰਫ ਥੋੜੇ ਜਿਹੇ ਥਾਂ ਦੇ ਵਿੱਚ ਹੀ ਦਿਖਾ ਰਿਹਾ ਕਿ ਇੱਥੇ ਜਿਹੜਾ ਤਕਰੀਬਨ ਪੰਦਰਾਂ ਵੀਹ ਫੁੱਟ ਦੇ ਵਿੱਚ ਹੀ ਸੌ ਸਵਾ ਸੌ ਚੂਹਿਆਂ ਦੀ ਖੱਡ ਹੈ। ਸੋ ਇਹੀ ਕਾਰਨ ਹੈ ਕਿ ਪੰਜਾਬ ਦੇ ਵਿੱਚ ਜਿਹੜੀਆਂ ਨਹਿਰਾਂ ਟੁੱਟਦੀਆਂ ਨੇ, ਨਹਿਰਾਂ ਦੀ ਸਾਂਭ ਸੰਭਾਲ ਦੇ ਲਈ ਕੋਈ ਵਿਸ਼ੇਸ਼ ਉਪਰਾਲੇ ਨਹੀਂ ਹੈਗੇ। ਇਹ ਕੰਮ ਕਿਹਦਾ ਹੈ, ਇਹ ਵੇਖਣ ਵਾਲਾ ਹੈ। ਸੋ ਇਸ ਮੇਰੀ ਗੱਲ ਨਾਲ ਕਿੰਨੇ ਕੁ ਸਹਿਮਤ ਹੋ, ਇਹ ਆਪਣੇ ਵਿਚਾਰ ਜ਼ਰੂਰ ਦੇ ਦੇਣਾ।